ਹਾਂਜੀ ਵੀਰ ਜੀ, ਮੇਰਾ ਨਾਮ ਕਮਲਜੀਤ ਤੇ ਪਿੰਡ ਇੰਦਣਾ ਕਲਸਕੇ, ਜ਼ਿਲ੍ਹਾ ਜਲੰਧਰ ਤੋਂ ਬਿਲੋਂਗ ਕਰਦੇ ਹਾਂ।
ਉੱਚੀ ਬੋਲੋ ਭੈਣ ਜੀ। ਓਕੇ। ਠੀਕ ਹੈ।
ਤੇ ਮੇਰੇ ਅੰਦਰੋਂ ਲੱਕ ਦੀ ਸੱਟ ਲੱਗੀ ਹੋਈ ਸੀਗੀ ਪੱਚੀ ਸਾਲਾਂ ਤੋਂ, ਮੈਨੂੰ ਛੱਬੀ ਸਾਲ ਤੋਂ ਪ੍ਰੋਬਲਮ ਸੀਗੀ। ਮੈਂ ਬਹੁਤ ਜ਼ਿਆਦਾ ਮੈਡੀਸਨ ਖਾਧੀ ਆ ਤੇ ਜਿੱਥੇ ਜਿੱਥੇ ਵੀ ਕਹਿੰਦੇ ਸੀ ਮੈਂ ਉੱਥੇ ਉੱਥੇ ਤੱਕ ਜਾਂਦੀ ਰਹੀ, ਟ੍ਰੀਟਮੈਂਟ ਵੀ ਬਹੁਤ ਜ਼ਿਆਦਾ ਕਰਵਾਏ ਆ, ਪਰ ਜਿੰਨਾ ਚਿਰ ਮੈਂ ਮੈਡੀਸਨ ਖਾਂਦੀ ਸੀ ਉਨਾ ਚਿਰ ਫਰਕ ਸੀ, ਮੈਂ ਉੱਠ ਕੇ ਫੇਰ ਹੁੰਦੇ ਸੀ।
ਓਕੇ, ਮਤਲਬ ਸਾਰੀ ਜ਼ੋਰ ਲਾ ਲਈ ਸੀ ਤੁਸੀਂ ਨੇ।
ਤੇ ਹਾਂਜੀ ਹਾਂਜੀ, ਮੈਂ ਸਾਰੀ ਤਰ੍ਹਾਂ ਨਾਲ। ਫਿਰ ਮੇਰੇ ਕੋ ਥਾਇਰਾਇਡ ਵੀ ਹੋ ਗਿਆ ਸੀਗਾ। ਥਾਇਰਾਇਡ ਦੇ ਨਾਲ ਮੇਰੀਆਂ ਦਰਦਾਂ ਬਹੁਤ ਜ਼ਿਆਦਾ ਸੀਗੀਆਂ ਕਿ ਮੈਂ ਉੱਠ ਕੇ ਚਾਹ ਦਾ ਕੱਪ ਵੀ ਨਹੀਂ ਸੀ ਬਣਾ ਸਕਦੀ।
ਠੀਕ ਹੈ ਜੀ।
ਬਹੁਤ ਜ਼ਿਆਦਾ ਪ੍ਰੋਬਲਮ ਵਿੱਚ ਸੀਗੀ ਮੈਂ। ਤੇ ਫਿਰ ਮੈਨੂੰ ਦੀਦੀ ਮਿਲੇ ਤੇ ਇਹਨਾਂ ਨੇ ਮੈਨੂੰ, ਹਾਂਜੀ, ਇਹਨਾਂ ਨੇ ਫਿਰ ਮੈਨੂੰ ਮਤਲਬ ਜ਼ੋਰ ਪਾਇਆ ਕਿ ਤੁਸੀਂ ਇੱਕ ਵਾਰੀ ਯੂਜ਼ ਕਰਕੇ ਦੇਖੋ।
ਮਤਲਬ ਬੋਡੀ ਸਰਵਿਸ ਸਟਾਰਟ ਕੀਤਾ ਸੀ। ਪੀ ਕੇ ਦੇਖੋ।
ਹਾਂਜੀ, ਤੇ ਫਿਰ ਮੈਂ ਬੋਡੀ ਸਰਵਿਸ ਪੀਤਾ ਤੇ ਉਹਦੇ ਨਾਲ ਮੈਨੂੰ ਥੋੜਾ ਥੋੜਾ ਫਰਕ ਵੀਹ ਕੁ ਦਿਨ ਬਾਅਦ ਪੈਣਾ ਸ਼ੁਰੂ ਹੋ ਗਿਆ।
ਅੱਛਾ ਜੀ।
ਤੇ ਫਿਰ ਮੈਂ ਦੋ ਪੈਕ ਮਤਲਬ
ਕਿੰਨਾ ਟਾਈਮ ਹੋ ਗਿਆ ਭੈਣ ਜੀ ਪੀਤੇ ਨੂੰ ਤੁਹਾਨੂੰ?
ਮੈਨੂੰ ਹੋ ਗਿਆ ਦੋ ਤਿੰਨ ਚਾਰ ਮਹੀਨੇ ਤਾਂ ਹੋ ਹੀ ਗਏ ਆ। ਹਾਂਜੀ, ਸੌ ਦਿਨ, ਹਾਂਜੀ, ਮੈਂ ਕਰ ਲਿਆ।
ਓਕੇ, ਮਤਲਬ ਸੌ ਦਿਨ ਦਾ ਕੋਰਸ ਪੂਰਾ ਕਰ ਲਿਆ ਤੁਸੀਂ ਨੇ।
ਹਾਂਜੀ, ਮੈਨੂੰ ਕਾਫੀ ਫਰਕ ਆ, ਬਸ ਦਸ ਕੁ ਪਰਸੈਂਟ ਰਹਿੰਦਾ, ਬਾਕੀ ਬਿਲਕੁਲ ਮੈਂ ਫਿੱਟ ਆ, ਬਿਲਕੁਲ ਸਹੀ ਹਾਂ ਸਰ।
ਕਿੰਨਾ ਕੁ ਫਰਕ ਆ ਤੁਹਾਨੂੰ ਅੱਜ? ਨੱਬੇ ਪਰਸੈਂਟ ਬਿਲਕੁਲ ਸਹੀ ਹੋ। ਜਿੱਥੇ ਤੁਹਾਡੇ ਸਾਰੇ ਡਾਕਟਰਾਂ ਦੇ ਹੱਥ ਖੜੇ ਹੋ ਗਏ, ਸੈੱਟ ਨਹੀਂ ਹੋ ਰਹੇ ਸੀ।
ਹਾਂਜੀ ਹਾਂਜੀ ਹਾਂਜੀ, ਮੈਨੂੰ ਤੇ ਸਰ ਜਿੱਦਾਂ ਮੈਂ ਜਾਂਦੀ ਸੀ ਤੇ ਮੈਨੂੰ ਤਾਂ ਡਾਕਟਰ ਦੇਖ ਕੇ ਹੀ, ਤੁਰਦੀ ਨੂੰ ਦੇਖ ਕੇ ਜਵਾਬ ਦੇ ਦਿੰਦੇ ਸੀਗੇ। ਐਮ ਆਰ ਆਈ ਵੀ ਕਰਾਈਆਂ, ਮੈਨੂੰ ਜਲੰਧਰ ਘੁੰਮਣ ਡਾਕਟਰ ਨੇ ਵੀ ਸਾਫ਼ ਜਵਾਬ ਦੇ ਦਿੱਤਾ ਸੀ, ਕਹਿੰਦਾ ਵੀ ਤੇਰਾ ਆਪਰੇਸ਼ਨ ਹੱਲ ਆ, ਹੋਰ ਕੋਈ ਹੱਲ ਨਹੀਂ ਹੈਗਾ।
ਓਕੇ,
ਕਹਿੰਦਾ ਨਹੀਂ ਤਾਂ ਪਾ- ਇੱਕ ਟੀਕਾ ਲੱਗਣਾ ਪੰਜ ਹਜ਼ਾਰ ਦਾ ਤੇ ਦੋ ਟੀਕੇ ਲਗਵਾਉਂਗੀ, ਉਹ ਥੋੜਾ ਚਿਰ ਅਸਰ ਰਹਿਣਾ, ਬਾਅਦ ਚ ਫੇਰ ਲਗਵਾਉਣੇ ਪੈਣੇ ਆ।
ਮਤਲਬ ਲੱਖਾਂ ਰੁਪਏ ਤੁਸੀਂ ਖਰਚ ਕਰਤਾ, ਕੰਮ ਕੁੰਮ ਤੋਂ ਜਮਾਂ ਹੀ ਬੈਠੇ ਸੀ, ਹੁੰਦਾ ਹੀ ਨਹੀਂ ਸੀ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਸਰ। ਹਾਂਜੀ, ਹੁਣ ਤਾਂ ਮੈਂ ਕਦੇ ਹੁਣ ਤਾਂ ਮੇਰੇ ਕੋਲ ਚਾਹ ਦਾ ਕੱਪ ਵੀ ਨਹੀਂ ਸੀ ਬਣਦਾ, ਐ ਨਹੀਂ ਹੁਣ।
ਹੁਣ ਕੀ ਅੱਜ ਕੀ ਕੰਡੀਸ਼ਨ ਹੈ ਕੰਮ ਕੁੰਮ ਦੀ?
ਅੱਜ ਤਾਂ ਮੈਂ ਭੱਜ ਭੱਜ ਕੇ ਸਾਰੇ ਕੰਮ ਕਰਦੀ ਹਾਂ।
ਓਕੇ,
ਹਾਂਜੀ ਹਾਂਜੀ, ਮੈਂ ਸੇਵਾ ਤੇ ਵੀ ਜਾਂਦੀ ਹਾਂ, ਵੈਸੇ ਵੀ ਡੇਰੇ ਜਾਂਦੀ ਹਾਂ, ਸਾਰੇ ਘਰ ਦਾ ਕਰਕੇ ਫਿਰ ਮੈਂ ਸਤਸੰਗ ਘਰ ਭੱਜ ਜਾਂਦੀ ਹਾਂ।
ਸਾਰਾ ਕੰਮ ਕਰਦੇ ਹੋ। ਤੁਸੀਂ ਸਿਲਾਈ ਵੀ ਦੱਸ ਰਹੇ ਸੀ, ਸਿਲਾਈ ਵੀ ਕਰਦੇ।
ਹਾਂਜੀ ਹਾਂਜੀ, ਮੈਂ ਸਟਿਚਿੰਗ ਬਹੁਤ ਕਰਦੀ ਹਾਂ।
ਪਹਿਲਾਂ ਤਾਂ ਕੁਝ ਨਹੀਂ ਕਰਦੇ ਸੀ, ਪਹਿਲਾਂ ਚਾਹ ਨਹੀਂ ਬਣਦੀ ਸੀ, ਸਟਿਚਿੰਗ ਕਿੱਥੋਂ ਕਰਨੀ ਸੀ ਨਾ।
ਹਾਂਜੀ ਹਾਂਜੀ ਹਾਂਜੀ, ਪਹਿਲਾਂ ਮਤਲਬ ਸੀਗੀ, ਜਦੋਂ ਮੇਰੀ ਪ੍ਰੋਬਲਮ ਬਹੁਤ ਜ਼ਿਆਦਾ ਵੱਧ ਗਈ, ਫਿਰ ਮੇਰੇ ਤੋਂ ਕੁਛ ਨਹੀਂ ਸੀ ਹੁੰਦਾ।
ਓਕੇ,
ਹਾਂਜੀ, ਹੁਣ ਤਾਂ ਮੈਂ ਬਹੁਤ ਜ਼ਿਆਦਾ ਠੀਕ ਹਾਂ।
ਕਿੰਨਾ ਕੁ ਟਾਈਮ ਸਿਲਾਈ ਕਰਦੇ ਹੋ ਤੁਸੀਂ?
ਸਿਲਾਈ ਤਾਂ ਮੈਂ ਭਾਵੇਂ ਹੁਣ ਸਾਰਾ ਦਿਨ ਬੈਠੀ ਰਵਾਂ, ਮੈਨੂੰ ਕੋਈ ਫਰਕ ਨਹੀਂ, ਮੈਨੂੰ ਕੋਈ ਫਰਕ ਨਹੀਂ ਪੈਂਦਾ।
ਕੋਈ ਫਰਕ ਨਹੀਂ ਪੈਂਦਾ। ਠੀਕ ਹੈ ਭੈਣ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਹਾਂਜੀ, ਹੁਣ ਤਾਂ ਬਹੁਤ ਠੀਕ ਹੈ ਜੀ।
ਲੱਖਾਂ ਹੀ ਲੋਕ ਦੇਖਣਗੇ, ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਮੈਂ ਤਾਂ ਇਹੀ ਕਹੂੰਗੀ ਵੀ ਤੁਸੀਂ ਜਿਹੜੇ ਡਾਕਟਰਾਂ ਦੇ ਘੁੰਮਣਾ, ਡਾਕਟਰਾਂ ਦੇ ਨਾ ਜਾਓ, ਤੁਸੀਂ ਬੋਡੀ ਸਰਵਿਸ ਜੂਸ ਪੀਓ ਤੇ ਆਪਣੀ ਜ਼ਿੰਦਗੀ ਵਧੀਆ ਬਣਾਓ।
Thank you ਜੀ।
ਹਾਂਜੀ।